ਦੀ ਹੌਟ ਸੀਟ ਤੇ ਇਲੈਕਸ਼ਨ ਲੜਿਆ ਸਾਰੀਆਂ ਮੇਰੇ ਕਲ ਨੈਸ਼ਨਲ ਲੈਵਲ ਦੇ ਨਿਗਾ ਜਿਹੜੀ ਇਹ ਸੀਟ ਤੇ ਸੀਗੇ ਪਹਿਲਾ ਇਲੈਕਸ਼ਨ ਸੀ ਤੁਹਾਡਾ ਔਰ ਬਹੁਤ ਜਬਰਦਸਤ ਤੁਹਾਡਾ ਜਿਹੜਾ ਪ੍ਰਭਾਵ ਗਿਆ ਹੁਣ ਤੁਸੀਂ ਅੱਜ ਇੱਥੇ ਬੈਠ ਕੇ ਕੀ ਮਹਿਸੂਸ ਕਰਦੇ ਹੋ ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦੇਵਾਂਗੀ ਜਿੰਪੀ ਧੋਲੀ ਜੀ ਐਂ ਲੋਕਾਂ ਦਾ ਮੰਡਟ ਸਿਰ ਮੁਕੇ ਔਰ ਹੁਣ ਲੋਕਾਂ ਦੇ ਨਾਲ ਨਾਲ ਨਹੀਂ ਹੋਊਗੀ ਜਿੰਨੇ ਵੀ ਜੀ ਤੁਹਾਨੂੰ ભગવાન ਕਰਾਉਣ ਜੀ ਬਹੁਤ ਉਮੀਦ ਹੈ ਸਭ ਤੋਂ ਵੱਡੀ ਉਮੀਦ ਹੈ ਕਿ ਸਰਕਾਰ ਉਹ ਨਾ ਇਹ ਜੀ ਇਸ ਤਰ੍ਹਾਂ প্রচার ਕਰਦੇ ਰਿਹਾ 22 ਸਾਲ ਨਾ 28 ਸਾਲ ਸੋ ਮੇਰੀ ਉਮੀਦ ਹੈ ਜਿਹੜੇ ਗਮ 28 ਸਾਲਾਂ ਚ ਨਹੀਂ ਹੁ ਸਕੇ ਉਹਨਾਂ ਦੇ ਵਿੱਚ ਮੈਂ ਯਾਦ ਕਰਾਉਣਾ ਚਾਹਣੀ ਹਾਂ ਜੀ ਸਰਕਾਰ ਦਾ ਹਿੱਸਾ ਬਣ ਜਾਏ ਉਹਨਾਂ ਚ ਸਭ ਤੋਂ ਵੱਡਾ ਕੰਮ ਹੈ ਸੱਜਣ ਜੀ ਇਹ ਬੜੀ ਵੱਡੀ ਉਮੀਦ ਹੈ ਕਿ ਸਾਡੇ ਸ਼ਹਿਰ ਦਾ ਸਿੰਪਰੇਜ ਫੈਲਦੀ ਆਦਾ ਨਮਾ ਤੇ ਉਹ ਜਿੰਨੇ ਕੰਮ ਲੈ ਵੀ ਜਿਸ ਤਰ੍ਹਾਂ ਪ੍ਰਚਾਰ ਕੀਤਾ ਸਿਰ 25 ਸਾਲ ਨੂੰ ਮੰਨ ਦਿੱਤੀ ਸੀ ਤੇ ਲੋਕਾਂ ਨੇ ਉਹਨਾਂ ਨੂੰ ਮੌਕਾ ਦਿੱਤਾ ਤੇ ਮੈਨੂੰ ਲੱਗਦਾ ਹੈ ਜਿਸ ਤਰ੍ਹਾਂ ਦੇ ਨਾਲ ਬਹੁਤ ਵੱਡੇ ਵੱਡੇ ਦਾਅਵੇ ਨੂੰ ਪ੍ਰਚਾਰ ਕੀਤਾ ਗਿਆ ਉਹਨੂੰ ਐਗਜ਼ੀਕਿਊਟ ਵੀ ਕੀਤਾ ਜਾਊਗਾ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਇਮੋਸ਼ਨਲ ਇਮੋਸ਼ਨਲੀ ਜਿਹੜੀ ਵੋਟ ਹੋਣੀ ਹੈਗੀ ਦੇਖੋ ਇਹ ਨਹੀਂ ਗੱਲ ਦਾ ਸਿਰਫ ਔਰ ਮੈਂ ਸੱਚੇ ਪਾਤਸ਼ਾਹ ਦੀ ਪ੍ਰਮਾਤਮਾ ਦੀ ਜਿਹਦੇ ਬਖਸ਼ੇ ਨਿਬਣ ਬਹੁਤ ਬਹੁਤ ਸ਼ੁਕਰਗੁਜ਼ਾਰ ਹੈ ਕਿ ਜਿੰਨੀਆਂ ਮੂਟਾਂ ਪਿਛਲੀ ਵਾਰ ਪਈਆਂ ਸੀ 86% ਦੇ ਨਾਲ 50000 ਵੋਟ ਪਈ ਸੀ ਇਸ ਵਾਰ ਸਾਨੂੰ 81% ਦੇ ਨਾਲ 49000 50 ਵਿਦ ਪੋਸਟਲ 50000 ਮੂਟਾਂ ਅਸੀਂ ਉਸ ਪਿਛਲੀ ਵਾਰ ਨਾਲੋਂ ਜ਼ਿਆਦਾ ਵੋਟ ਲੈ ਕੇ ਗਏ ਜੀ ਜ਼ਿੰਦਗੀ ਦਾ ਪਹਿਲਾ ਇਲੈਕਸ਼ਨ ਹੈ ਪਰ ਹਾਂ ਅਫਸੋਸ ਹੈ ਇਸ ਗੱਲ ਦਾ ਕਿ ਪਹਿਲੀ ਵਾਰ 78 ਸਾਲਾਂ ਦੇ ਵਿੱਚ ਕਿਸੇ ਔਰਤ ਨੂੰ ਗਿੱਦੜ ਬਹਾਦਰ ਤੋਂ ਕੰਟੈਸਟ ਕਰਨ ਦਾ ਮੌਕਾ ਮਿਲਿਆ ਔਰ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਇਹ ਸਾਡੀ ਔਰਤਾਂ ਦੀ ਮਤਲਬ ਇਹ ਹਾਰ ਹੈ ਕਿਤੇ ਕਿਉਂਕਿ ਪਹਿਲੀ ਵਾਰ ਮੌਕਾ ਮਿਲਿਆ 78 ਸਾਲਾਂ ਬਾਅਦ ਕਾਂਗਰਸ ਪਾਰਟੀ ਨੇ ਕਿਸੇ ਔਰਤ ਨੂੰ ਟਿਕਟ ਦਿੱਤੀ ਸੀ ਚਲੋ ਮੇਰੀ ਇਲੈਕਸ਼ਨ ਪਹਿਲੀ ਸੀ ਆਪਾਂ ਪਾਸੇ ਰੱਖੀਏ ਪਰ ਔਰਤਾਂ ਦੀ ਵੀ ਪਹਿਲੀ ਸੀ ਕਿਉਂਕਿ ਕੀ ਇਸ ਦਾ ਮੈਨੂੰ ਮलाल ਜ਼ਰੂਰ ਹੈ ਪਰ ਮੈਂ ਫਿਰ ਵੀ ਗਿੱਦਰਵਾਹ ਦੇ ਲੋਕਾਂ ਦੀ ਔਰ ਪਰਮਾਤਮਾ ਦੀ ਬਹੁਤ ਸ਼ੁਕਰਗੁਜ਼ਾਰ ਹੈ ਕਿ ਅਸੀਂ ਪਿਛਲੀ ਵਾਰ ਜਿਦਾ ਵੋਟ ਸ਼ੇਅਰ ਉਦੋਂ 2% ਵੱਧ ਸਿਕਿਉਰ ਕਰਦੇ ਹਾਂ ਤੁਸੀਂ ਔਰਤਾਂ ਦੀ ਗੱਲ ਕੀਤੀ ਹੈ ਜੇ ਸੇਮ ਹੀ ਚੰਨੀ ਸਾਫਲਾ ਚੁਟਕਲਾ ਜਿਹੜਾ ਉਹ ਇਸ਼ੂ ਬਣ ਗਿਆ ਹਨਾ ਆਪਾਂ ਕੱਲਾ ਵੀ ਗੱਲ ਕੀਤੀ ਹੈ ਪਰ ਦੋ ਹੀ ਔਰਤਾਂ ਇਲੈਕਸ਼ਨ ਲੜ ਰਹੀਆਂ ਸੀ ਚਾਰਾਂ ਚੋਂ ਦੋ ਸੀਟਾਂ ਤੇ ਦੋਵੇਂ ਹੀ ਹਾਰ ਜਾਂਦੀਆਂ ਨੇ ਕਿਵੇਂ ਦੇਖਦੇ ਹੈਗੇ ਉਹ ਕਿੱਥੇ ਖੜਾ ਹੈ ਜਿਹੜਾ ਸਿਸਟਮ ਆਮ ਤੌਰ ਤੇ ਗੱਲ ਹੁੰਦੀ ਹੈ 33% ਦਾ ਇੱਥੇ ਮੇਰੀ ਗੱਲ ਸੁਣੋ ਜਦ ਤੱਕ 33% ਦੀ ਮੰਗ ਕਰ ਅਕਾਲੀ ਦਲ ਦਾ ਨਾਮ ਲੜਨਾ ਕਾਂਗਰਸ ਦੇ ਲਈ ਬਹੁਤ ਵੱਡਾ ਲੋਸ ਉਹ ਸ਼ੇਅਰ ਉਹਨਾਂ ਨੂੰ ਜਾਨਣਾ ਨਜ਼ਰ ਆਇਆ ਕਿ ਨਹੀਂ ਗਿਆ ਅਸੀਂ ਦੇਖ ਸਕਦੇ ਹਾਂ ਪੁਰਸੁਰਕ ਵੀ ਕੱਚਕੇ ਨੇ ਦੇਖੋਗੇ ਅਕਾਲੀ ਦਲ ਤਾਂ ਉਹਨਾਂ ਪੱਖਤ ਵੀ ਕੇਸ ਸਥਿਤੀ ਚ ਕਿਵੇਂ ਉਹਨੂੰ ਹੋਰ ਲਾਅਸ ਨੂੰ ਕਿਵੇਂ ਕਵਰ ਕਰੋਂਗੇ ਇਹ ਤਾਂ 22 ਸਾਲਾਂ ਦੇ ਵਿੱਚ ਲੋਕਾਂ ਨੇ ਦੇਖੋ ਲੋਕ ਇੱਕੋ ਚਾਂਸ ਦਿੰਦੇ ਉਦੋਂ ਬਾਅਦ ਹੋਰ ਕੰਮ ਨਹੀਂ ਕਰਦੇ ਪੈਸਾ ਨਾ ਬੰਦ ਲੋਗਾਂ ਨੂੰ ਪਤਾ ਨਹੀਂ ਲੱਗਦਾ ਨਹੀਂ ਰੇਟ ਕਰਦੇ ਨੇ ਤਾਂ ਸਾਰੀ ਰੇਟਾਂ ਠੁਕੜੀ ਗਈ ਸਕਿੰਜ ਜਿਹੜੇ 28 ਸਾਲ ਦੀ ਗੱਲ ਹੈ ਨਾ ਉਹ 10 ਸਾਲ ਤਾਂ ਡਿਪੀ ਝਲੋ ਜੀ ਰਹੇ ਉਦੋਂ ਪਹਿਲਾਂ ਮੰਤਰੀਪਦ ਅਗਰਿਆ ਮੈਂ ਤਾਂ ਕੇਵਲ 12 ਸਾਲ ਰਿਹਾ ਨਾ ਮੈਂ ਤਾਂ ਕੇਵਲ 12 ਸਾਲ ਬਾਅਦ ਚੋਣਾਂ ਆ ਰਹੀਆਂ